ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਆ ਗੱਡੀ ਲੈ ਕੇ ਜਾ ਰਹੇ ਫੌਜੀ ਵੀਰ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੇ ਪੰਜਾਬੀ ਬਹੁਤ ਹੀ ਜ਼ਿਆਦਾ ਖੁਸ਼ ਦਿਲ ਤੇ ਦਲੇਰ ਹੁੰਦੇ ਨੇ ਤੇ ਆ ਫੌਜੀ ਵੀਰ ਵੀ ਇੱਕ ਪੰਜਾਬੀ ਹੀ ਹੈ। ਇਹ ਫੌਜੀ ਵੀਰ ਜਦੋਂ ਆਪਣੀ ਗੱਡੀ ਲੈ ਕੇ ਜਾ ਰਿਹਾ ਸੀ ਤਾਂ ਨਾਲ ਹੀ ਰੋਡ ਤੇ ਇੱਕ ਕਾਲਜ ਦੀ ਕੁੜੀਆਂ ਦੀ ਬੱਸ ਆ ਜਾਂਦੀ ਹੈ। ਕਾਲਜ ਦੀ ਬੱਸ ਵਿੱਚ ਬੈਠੀ ਇੱਕ ਕੁੜੀ ਇਸ ਗੱਡੀ ਚਲਾ ਰਹੇ ਫੌਜੀ ਵੀਰ ਨੂੰ ਕੁਝ ਅਜਿਹਾ ਸਵਾਲ ਪੁੱਛ ਲੈਂਦੀ ਹੈ ਜਿਸ ਦਾ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਖਰ ਕੀ ਹੁੰਦੀ ਹੈ ਪੂਰੀ ਗੱਲਬਾਤ, ਆਓ ਵੇਖਦੇ ਹਾਂ ਪੂਰੀ ਵੀਡੀਓ।
पंजाब, पंजाब से। हाँ, मत करना फोन में पंजाब, ठीक है। Bye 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 bye. Punjab, Punjab से। हाँ।